ਜਿੱਥੇ ਸਤਿਕਾਰਤ ਵੀਰ ਮਨਪ੍ਰੀਤ ਸਿੰਘ ਫੌਜ ਵਿੱਚੋਂ ਰਿਟਾਇਰਮੈਂਟ ਲੈ ਕੇ ਆਏ ਹਨ, ਸਾਕ ਸੰਬੰਧੀ ਰਿਸ਼ਤੇਦਾਰ, ਪਰਿਵਾਰਕ ਮੈਂਬਰ, ਆਪ ਸਾਰੇ ਸਤਿਗੁਰਾਂ ਦਾ ਸ਼ੁਕਰ ਕਰਨ ਲਈ ਗੁਰਾਂ ਦੀ ਗੋਦ ਵਿੱਚ ਸਜੇ ਬੈਠੇ ਹੋ। ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਕੇ ਸਵਾਰਿਆਂ ਨੇ ਸਤਿਗੁਰਾਂ ਦੀ ਮੁਬਾਰਕ ਬਾਣੀ ਦੇ ਪਾਠ ਬੜੇ ਅਦਬ ਨਾਲ ਸ਼ਰਵਣ ਕਰਵਾਏ ਹਨ। ਆਓ ਚੰਦ ਕੁ ਘੜੀਆਂ ਸਤਿਗੁਰਾਂ ਦੀ ਪਾਵਨ ਪਵਿੱਤਰ ਵਿਚਾਰ ਤੋਂ ਜਾਣੂ ਹੋਣ ਦਾ ਯਤਨ ਕਰੀਏ। ਮਨੋਬਿਰਤੀਆਂ ਨੂੰ ਇਕਾਗਰ ਕਰਦੇ ਹਾਂ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼, ਧੰਨ ਕਲਗੀਧਰ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ ਫਤਿਹ ਨਾਲ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਕੌਮ ਦਾ ਆਪਣਾ ਆਪਣਾ ਸੱਭਿਆਚਾਰ ਹੁੰਦਾ ਹੈ ਤੇ ਉਹ ਆਪਣੇ ਸੱਭਿਆਚਾਰ ਦੇ ਮੁਤਾਬਕ, ਆਪਣੇ ਕਲਚਰ ਦੇ ਮੁਤਾਬਕ ਆਪਣੇ ਹਰ ਇੱਕ ਖੁਸ਼ੀ ਤੇ ਗਮੀ ਦੇ ਕਾਰਜ ਨੂੰ ਆਪਣੇ ਇਸ਼ਟ, ਆਪਣੇ ਰਹਿਬਰ, ਆਪਣੇ ਮਾਲਕ ਨੂੰ ਯਾਦ ਕਰਦੇ ਹਨ। ਅਸੀਂ Sikh ਅਖਵਾਉਣ ਵਾਲੇ ਸਾਰੇ ਵੀਰ ਭੈਣਾਂ ਜਦੋਂ ਵੀ ਕਿਸੇ ਵੀ ਖੁਸ਼ੀ ਦੇ ਮਾਹੌਲ ਵਿੱਚ ਹੋਈਏ ਤੇ ਭਾਵੇਂ ਕਿਸੇ ਵੀ ਗਮੀ ਦੇ ਮਾਹੌਲ ਵਿੱਚ ਹੋਈਏ, ਸਾਡਾ ਸਾਰਿਆਂ ਦਾ ਇੱਕ ਸੁਭਾਅ ਬਣਦਾ ਹੈ ਕਿ ਅਸੀਂ ਸਤਿਗੁਰਾਂ ਦੇ ਸ਼ੁਕਰ ਵਿੱਚ ਮਾਲਕ ਦੀ ਉਸ ਬਖਸ਼ਿਸ਼ ਦੇ ਸਾਹਮਣੇ ਸੀਸ ਝੁਕਾਈਏ ਤੇ ਪਰਿਵਾਰਾਂ ਤੋਂ, ਸਾਡੇ ਦਾਦਿਆਂ ਪੜਦਾਦਿਆਂ ਤੋਂ, ਸਾਡੀਆਂ ਪੀੜ੍ਹੀਆਂ ਤੋਂ ਇਹ ਕਲਚਰ ਅੱਗੇ ਦੀ ਅੱਗੇ ਅੱਜ ਤੱਕ ਸਾਡੇ ਤੱਕ ਇਹ ਪਹੁੰਚ ਰਿਹਾ ਹੈ ਤੇ ਆਪਾਂ ਇਹਨੂੰ ਨਿਭਾ ਰਹੇ ਹਾਂ, ਜਿਹਦੀ ਲੜੀ ਦਾ ਹਿੱਸਾ ਇਸੇ ਕੜੀ ਵਿੱਚ ਹੈ ਵੀ ਅੱਜ ਅਸੀਂ ਸਾਰੇ ਜਿਵੇਂ ਸਤਿਕਾਰਯੋਗ ਵੀਰ ਰਿਟਾਇਰ ਆਇਆ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਵੀ ਗੁਰੂ ਚਰਨਾਂ ਦੇ ਅੰਦਰ ਨਮਸਕਾਰ ਕਰੀਏ ਤੇ ਮਾਲਕ ਜੀ ਦਾ ਸ਼ੁਕਰਾਨਾ ਕਰੀਏ। ਸਤਿਗੁਰੂ ਜੀ ਨੇ ਜਿਹੜੀਆਂ ਜ਼ਿੰਮੇਵਾਰੀਆਂ ਲਾਈਆਂ ਸਨ ਉਹਨਾਂ ਨੂੰ ਨਿਭਾ ਕੇ ਔਰ ਬੜੇ ਮਾਣ ਸਨਮਾਨ ਦੇ ਨਾਲ ਉਹ ਆਪਣੇ ਨਗਰ, ਆਪਣੇ ਪਰਿਵਾਰ ਵਿੱਚ ਪਹੁੰਚੇ ਹਨ। ਔਰ ਇਹ ਚੰਗੀ ਗੱਲ ਹੈ, ਸਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਸਬਕ ਵੀ ਲੈਣਾ ਚਾਹੀਦਾ ਤੇ ਸਾਨੂੰ ਇਹ ਮੰਨਣਾ ਚਾਹੀਦਾ ਕਿ ਗੁਰੂ ਨਾਲੋਂ ਵੱਡਾ ਕੋਈ ਨਹੀਂ ਹੈ। ਸਭ ਤੋਂ ਵੱਡੀ ਖੁਸ਼ੀ ਸਾਡੀ ਗੁਰੂ ਕੋਲ ਹੈ।
ਬਾਕੀ ਖੁਸ਼ੀਆਂ ਹੁੰਦੀਆਂ ਨੇ, ਕਈ ਵਾਰ ਸਾਨੂੰ ਲੱਗਦਾ ਵੀ ਇਹ ਖੁਸ਼ੀ ਬਹੁਤ ਵਧੀਆ ਆ, ਜਾਂ ਅੱਜ ਦੇ ਯੁੱਗ ਵਿੱਚ ਬੰਦਿਆਂ ਨੂੰ ਲੱਗਦਾ ਵੀ ਹੱਸਣਾ, ਖੇਡਣਾ, ਨੱਚਣਾ, ਟੱਪਣਾ, ਪਾਰਟੀਆਂ ਕਰਨੀਆਂ, ਇਹ ਸਾਰੀਆਂ ਖੁਸ਼ੀਆਂ ਵੀ ਹਿੱਸਾ ਹੋ ਸਕਦੀਆਂ ਹਨ, ਪਰ ਵੱਡੀ ਖੁਸ਼ੀ ਹੈ ਕਿ ਗੁਰੂ ਸਾਡੇ ਤੋਂ ਕੀ ਉਮੀਦ ਕਰਦਾ ਤੇ ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਕਿਵੇਂ ਚੜ੍ਹਨਾ। ਮਨੁੱਖ ਦੀ ਇੱਕ ਕਮਜ਼ੋਰੀ ਹੈ, ਬੰਦੇ ਨੇ ਬੰਦੇ ਨੂੰ ਚੰਗਾ ਲੱਗਣ ਲਈ ਬਹੁਤ ਕੁਝ ਸਿੱਖਿਆ। ਧਿਆਨ ਨਾਲ ਸਮਝਿਓ ਗੱਲ ਮੇਰੀ। ਬੰਦੇ ਨੇ ਬੰਦੇ ਨੂੰ ਚੰਗਾ ਲੱਗਣ ਲਈ ਬਹੁਤ ਕੁਝ ਸਿੱਖਿਆ ਤੇ ਇਹ ਬਹੁਤ ਕੁਝ ਸਿੱਖ ਵੀ ਰਿਹਾ ਵੀ ਮੈਂ ਲੋਕਾਂ ਨੂੰ ਚੰਗਾ ਲੱਗਾ, ਭਾਵੇਂ ਉਹ ਬਾਹਰੀ ਤੌਰ ਤੇ ਹੋਵੇ। ਵੇਖੋ, ਜਿੰਨਾ ਬੰਦਾ ਸ਼ਿੰਗਾਰ ਕਰਦਾ ਹੈ ਨਾ ਕੱਪੜਿਆਂ ਦਾ, ਕੋਈ ਬੰਦਾ ਆਪਣੇ ਲਈ ਕੱਪੜੇ ਨਹੀਂ ਪਾਉਂਦਾ। ਤੁਸੀਂ ਅੱਜ ਤੱਕ ਕਦੇ ਏਦਾਂ ਨਹੀਂ ਹੋਇਆ ਵੀ ਕਿਸੇ ਬੰਦੇ ਨੇ ਏਦਾਂ ਕਿਹਾ ਹੋਵੇ ਵੀ ਮੈਂ ਇੰਨੇ ਸੋਹਣੇ ਕੱਪੜੇ ਪਾਵਾਂ ਕਿ ਮੈਂ ਕਹਾਂ ਵਾਹ ਵਾਹ ਕਮਾਲ ਹੋ ਗਈ, ਏਦਾਂ ਨਹੀਂ ਹੁੰਦਾ ਕਦੇ। ਅਸੀਂ ਜਿੰਨੇ ਵੀ ਤਿਆਰ ਹੁੰਦੇ ਆ ਨਾ, ਇਸ ਲਈ ਹੁੰਦੇ ਆ ਵੀ ਲੋਕ ਕਹਿਣ ਵੀ ਵਾਹ ਵਾਹ ਕਮਾਲ ਹੈ ਵੀ ਬੰਦਾ ਕਿੰਨਾ ਤਿਆਰ ਹੋਇਆ। ਇਹਦਾ ਮਤਲਬ ਹੈ ਜਿੰਨਾ ਬੰਦਾ ਆਪਣੇ ਤਨ ਨੂੰ ਸੋਹਣਾ ਬਣਾਉਣਾ ਚਾਹੁੰਦਾ, ਉਹ ਸਿਰਫ ਲੋਕਾਂ ਲਈ ਬਣਾਉਣਾ ਚਾਹੁੰਦਾ, ਆਪਣੇ ਲਈ ਨਹੀਂ ਬਣਾਉਂਦੇ। ਇਹਦਾ ਮਤਲਬ ਇਹ ਹੈ ਵੀ ਬੰਦੇ ਨੇ ਸਮਾਜ ਦੇ ਵਿੱਚੋਂ ਇਹ ਚੀਜ਼ਾਂ ਸਿੱਖ ਲਈਆਂ ਨੇ ਵੀ ਮੈਂ ਸੋਹਣਾ ਬਣਨ ਵਾਸਤੇ, ਦੁਨੀਆ ਦੀ ਨਿਗਾਹ 'ਚ ਚੰਗਾ ਬਣਨ ਵਾਸਤੇ ਮੈਂ ਕੀ ਕਰਨਾ ਹੈ। ਪਰ ਮੈਂ ਇੱਕ ਗੁਜ਼ਾਰਿਸ਼ ਤੁਹਾਡੇ ਚਰਨਾਂ 'ਚ ਕਰਨੀ ਹੈ। ਅਸੀਂ ਇਹ ਤੇ ਸਿੱਖ ਲਿਆ ਵੀ ਦੁਨੀਆ ਦੇ ਅੱਗੇ ਤੇ ਦੁਨੀਆ ਦੀ ਨਿਗਾਹ 'ਚ ਸੋਹਣੇ ਕਿਵੇਂ ਬਣਨਾ, ਇਹ ਜ਼ਰੂਰ ਸਿੱਖੀਏ ਵੀ ਗੁਰੂ ਦੀ ਨਿਗਾਹ 'ਚ ਸੋਹਣੇ ਕਿਵੇਂ ਬਣਨਾ। ਫਰਕ ਹੈ ਨਾ, ਦੁਨੀਆ ਤੁਹਾਡੇ ਰੂਪ ਨੂੰ ਵੇਖ ਕੇ ਵਾਹ ਕਹਿ ਸਕਦੀ ਹੈ, ਗੁਰੂ ਸਾਹਿਬ ਜੀ ਤੁਹਾਡੇ ਰੂਪ ਨੂੰ ਵੇਖ ਕੇ ਵਾਹ ਨਹੀਂ ਕਹਿੰਦੇ। ਜਿਹੜੀ ਮਾਂ ਹੁੰਦੀ ਹੈ ਨਾ, ਮਾਂ ਕਦੀ ਤੁਸੀਂ ਵੇਖਿਓ, ਮਾਂ ਨੂੰ ਲਾਲ ਲਿਬੜੇ ਵੀ ਉਦਾਂ ਦੇ ਹੀ ਲੱਗਦੇ। ਮਾਵਾਂ ਨੇ ਨਹੀਂ ਕਦੀ ਕਿਹਾ ਵੀ ਪੁੱਤ ਅੱਜ ਨਹੀਂ ਸੋਹਣਾ ਲੱਗਦਾ, ਕਦੀ ਮਾਂ ਦੇ ਮੂੰਹੋਂ ਸ਼ਬਦ ਨਹੀਂ ਨਿਕਲੇਗਾ। ਬੱਚਾ ਲਿਬੜਿਆ ਹੋਵੇ, ਬੱਚੇ ਨੇ ਜਿਹੋ ਜਿਹੀ ਮਰਜ਼ੀ ਤਿਆਰੀ ਕੀਤੀ ਹੋਵੇ, ਮਾਂ ਕਹਿੰਦੀ ਮੇਰਾ ਚੰਨ ਹੈ, ਮੇਰਾ ਲਾਲ ਹੈ, ਬੜਾ ਪਿਆਰਾ ਲੱਗ ਰਿਹਾ। ਪਰ ਕਈ ਵਾਰ ਤੁਹਾਡੇ ਨਾਲ ਦੇ ਕਹਿੰਦੇ ਨੇ ਵੀ ਨਹੀਂ, ਅੱਜ ਨਹੀਂ ਗੱਲ ਬਣੀ, ਅੱਜ ਨਹੀਂ ਤੂੰ ਸੋਹਣਾ ਲੱਗ ਰਿਹਾ। ਇਹਦਾ ਮਤਲਬ ਇਹ ਹੈ ਵੀ ਸੁਹੱਪਣ ਵੇਖਣਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਵੀ ਨਹੀਂ ਹੁੰਦੀ, ਹਰ ਬੰਦਾ ਨਹੀਂ ਵੇਖ ਸਕਦਾ ਸੁਹੱਪਣ। ਇਸੇ ਲਈ ਸਮਾਜ ਦੇ ਸੁਹੱਪਣ ਦਾ ਤਾਂ ਬੰਦਿਆਂ ਨੇ ਬੜਾ ਧਿਆਨ ਦਿੱਤਾ ਹੈ, ਪਰ ਅਸਲ ਸੋਹਣੇ ਕਿਵੇਂ ਲੱਗੀਦਾ ਉਹਦੀ ਐਗਜ਼ਾਮਪਲ ਮੈਂ ਤੁਹਾਨੂੰ ਦਿੱਤੀ ਹੈ ਵੀ ਜਿਵੇਂ ਮਾਂ ਨੂੰ ਸੋਹਣੇ ਲੱਗਦੇ ਆ, ਏਦਾਂ ਗੁਰੂ ਨੂੰ ਸੋਹਣੇ ਲੱਗਦੇ ਆ। ਮਾਂ ਦੀ ਨਿਗਾਹ ਵਿੱਚ ਬੱਚਾ ਓਨਾ ਚਿਰ ਤੱਕ ਸੋਹਣਾ ਹੈ ਜਿੰਨਾ ਚਿਰ ਤੱਕ ਮਾਂ ਦੇ ਨਾਲ ਹੈ। ਜਿੱਦਣ ਮਾਂ ਦੀ ਬਗਾਵਤ ਕਰ ਦੇਗਾ ਬੱਚਾ, ਬੜੇ ਬੱਚੇ ਨੇ ਜਿਹੜੇ ਕਹਿੰਦੇ ਮਾਂ ਨਾਲ ਨਹੀਂ ਰਹਿਣਾ ਅਸੀਂ, ਹੁਣ ਉਹਨਾਂ ਮਾਵਾਂ ਨੂੰ ਨਹੀਂ ਚੰਗੇ ਲੱਗਦੇ। ਫਿਰ ਉਹ ਮਾਵਾਂ ਕਹਿੰਦੀਆਂ ਵੀ ਕਮਾਲ ਹੈ, ਢਿੱਡੋਂ ਜੰਮਿਆ, ਮੈਂ ਜਨਮ ਦਿੱਤਾ ਇਹਨੂੰ, ਇਹਦੇ ਲਈ ਮੈਂ ਹਜ਼ਾਰਾਂ ਕਸ਼ਟ ਝੱਲੇ ਨੇ, ਪਰ ਅੱਜ ਮੈਂ ਇਹਨੂੰ ਚੰਗੀ ਨਹੀਂ ਲੱਗਦੀ। ਕਿਉਂਕਿ ਜਿਹੜਾ ਜਿਹੜੀ ਔਲਾਦ ਹੈ ਨਾ, ਉਹ ਕਈ ਵਾਰ ਸੁਹੱਪਣ ਦੇ ਤਰੀਕੇ ਬਦਲ ਲੈਂਦੀ ਹੈ। ਤੁਸੀਂ ਵੇਖਿਓ, ਥੋੜ੍ਹੀ ਜਿਹੀ ਧਿਆਨ ਨਾਲ ਗੱਲ ਵੇਖੋ। ਸਾਨੂੰ ਕਿਉਂਕਿ ਆਦਤ ਜੋ ਦੁਨੀਆ ਦੇ ਹਿਸਾਬ ਨਾਲ ਵੇਖਣ ਦੀ ਪੈ ਗਈ ਹੈ। ਹੁਣ ਹੋ ਸਕਦਾ ਹੈ ਕਿ ਜਦੋਂ ਦੁਨੀਆ ਦੇ ਹਿਸਾਬ ਨਾਲ ਤੁਸੀਂ ਵੇਖੋ ਤੇ ਪਿਓ ਇੰਨਾ ਸੋਹਣਾ ਨਾ ਹੋਵੇ ਜਿੰਨੇ ਆਮ ਲੋਕ ਸੋਹਣੇ ਹੋਣ, ਕਿਉਂਕਿ ਦੁਨੀਆ ਦਾ ਸੁਹੱਪਣ ਹੋਰ ਹੈ ਤੇ ਪਿਤਾ ਦਾ ਸੁਹੱਪਣ ਹੋਰ ਹੈ। ਹੁਣ ਬੰਦੇ ਕੋਲ ਚਸ਼ਮਾ ਦੁਨੀਆ ਵਾਲਾ ਹੈ, ਐਨਕ ਦੁਨੀਆ ਵਾਲੀ ਹੈ, ਆਈਡੀਓਲੋਜੀ ਦੁਨੀਆ ਵਾਲੀ ਹੈ, ਥਿਊਰੀ ਦੁਨੀਆ ਵਾਲੀ ਹੈ। ਉਸੇ ਦੁਨੀਆ ਦੀ ਕਸਵੱਟੀ ਤੇ ਉਹ ਮਾਂ-ਬਾਪ ਨੂੰ ਵੀ ਵੇਖਣਾ ਚਾਹੁੰਦਾ, ਉਸੇ ਦੁਨੀਆ ਦੀ ਕਸਵੱਟੀ ਤੇ ਗੁਰੂ ਨੂੰ ਵੇਖਣਾ ਚਾਹੁੰਦੇ ਹਾਂ। ਬੜੇ ਬੰਦੇ ਨੇ ਦੁਨੀਆ 'ਚ ਜਿਹੜੇ ਕਹਿੰਦੇ ਮੇਰਾ ਜੀ ਨਹੀਂ ਕਰਦਾ ਗੁਰਦੁਆਰੇ ਜਾਣ ਨੂੰ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਸਾਨੂੰ ਗੁਰੂ ਸਾਹਿਬ ਜੀ ਨੇ ਓਨਾ ਮਾਣ ਨਹੀਂ ਦਿੱਤਾ ਜਿੰਨਾ ਦੂਜਿਆਂ ਨੂੰ ਦਿੱਤਾ। ਲੱਗਣ ਲੱਗ ਪੈਂਦਾ ਨਾ ਕਿਤੇ ਕਿਤੇ ਆਮ ਬੰਦਿਆਂ ਨੂੰ ਏਦਾਂ ਲੱਗਣ ਲੱਗ ਪੈਂਦਾ, ਲੈ ਫਲਾਨਾ ਬੰਦਾ ਕਿੰਨਾ ਸੌਖਾ ਹੈ, ਸਾਡੇ ਵਾਲੇ ਸੁੱਖ ਪਤਾ ਨਹੀਂ ਰੱਬ ਨੇ ਕਿੱਥੇ ਮੁਕਾ ਦਿੱਤੇ ਸੀ। ਤਾਂ ਇਹਦਾ ਮਤਲਬ ਹੈ ਕਿ ਸਾਨੂੰ ਅਜੇ ਵੇਖਣਾ ਨਹੀਂ ਆਇਆ। ਖੁਦ ਕਿਸਮਤ ਅਸੀਂ ਲੋਕ ਆ ਵੀ ਅਸੀਂ ਗੁਰੂ ਸਾਹਿਬ ਜੀ ਦੀ ਇੱਕੋ ਇੱਕ ਦੁਨੀਆ 'ਚ ਇਕਲੌਤੀ ਕੌਮ ਹੈ, ਇਕਲੌਤਾ ਵੰਸ਼ ਹੈ ਦੁਨੀਆ ਦੇ ਅੰਦਰ ਜਿਹੜੇ ਸ਼ਬਦ ਦੀ ਸਮਝ ਦੀ, ਗਿਆਨ ਦੀ ਪੂਜਾ ਕਰਦੇ, ਜਿਹੜੇ ਸਿੱਖਿਆ ਦੀ ਪੂਜਾ ਕਰਦੇ। ਗੁਰੂ ਗ੍ਰੰਥ ਸਾਹਿਬ 'ਚ ਕੀ ਹੈ? ਸਿੱਖਿਆ ਹੈ। ਚੌਦਾਂ ਸੌ ਤੀਹ ਅੰਕ ਸਿੱਖਿਆ ਨਾਲ ਭਰੇ ਪਏ, ਇੱਕ ਇੱਕ ਅੱਖਰ ਦੀ ਸਿੱਖਿਆ। ਜੇ ਮੈਂ ਬਾਣੀ ਦੇ ਇੱਕ ਸ਼ਬਦ ਦੀ ਸਿੱਖਿਆ ਤੇ ਚਰਚਾ ਕਰਨ ਲੱਗ ਪਾ ਤੇ ਮੈਨੂੰ ਲੱਗਦਾ ਘੰਟਿਆਂ ਬੱਧੀ ਕੀਤੀ ਜਾ ਸਕਦੀ। ਇੱਕ ਸ਼ਬਦ ਤੇ ਚਰਚਾ ਘੰਟਿਆਂ ਬੱਧੀ ਹੋ ਸਕਦੀ। ਮੰਨ ਲਓ ਨਿਰਭਉ ਸ਼ਬਦ ਹੈ ਬਾਣੀ 'ਚ, ਜਿਹਦਾ ਅਰਥ ਹੈ ਵੀ ਜਿਹੜਾ ਮੱਥਾ ਟੇਕਣ ਵਾਲਾ ਸਿੱਖ ਹੈ ਨਾ, ਉਹ ਕਿਸੇ ਦਾ ਖੌਫ ਨਹੀਂ ਖਾਂਦਾ, ਡਰਦਾ ਨਹੀਂ ਕਿਸੇ ਤੋਂ। ਹੁਣ ਇਹਦੀ ਜਿੰਨੀ ਮਰਜ਼ੀ ਵਿਆਖਿਆ ਕਰੀ ਚਲੋ ਤੁਸੀਂ ਵੀ ਸਿੱਖ ਕਦੇ ਡਰਦਾ ਨਹੀਂ, ਤੇ ਡਰ ਸਿਰਫ ਸ਼ੇਰ ਤੋਂ ਹੀ ਲੱਗਦਾ। ਡਰਨਾ ਸਿਰਫ ਤੁਹਾਨੂੰ ਕੀ ਲੱਗਦਾ ਜਾਨਵਰਾਂ ਤੋਂ ਹੀ ਹੁੰਦਾ ਹੈ? ਨਾ, ਬੜੇ ਤਰ੍ਹਾਂ ਦੇ ਡਰ ਨੇ। ਫੇਲੀਅਰ ਹੋਣ ਦਾ ਡਰ ਸਭ ਤੋਂ ਵੱਧ ਬੰਦੇ ਨੂੰ ਗੁਲਾਮ ਬਣਾਉਂਦਾ ਹੈ। ਫੇਲੀਅਰ ਹੋਣ ਦਾ ਡਰ, ਬੰਦਾ ਡਰਦਾ ਹੈ ਵੀ ਮੈਂ ਕਿਤੇ ਫੇਲ ਨਾ ਹੋਵਾਂ। ਜਿਹੜੇ ਆਫੀਸਰ ਜਾਂ ਜਿਹੜੇ ਬੰਦੇ ਕਈ ਵਾਰ ਰਿਸ਼ਵਤ ਲੈ ਕੇ ਸਾਰੀ ਜ਼ਿੰਦਗੀ ਨਹੀਂ ਕੱਢ ਲੈਂਦੇ, ਉਹਨਾਂ ਨੂੰ ਡਰ ਇਹ ਰਹਿੰਦਾ ਵੀ ਜੇ ਰਿਸ਼ਵਤ ਨਾ ਲਈ ਤੇ ਨਾਲ ਦਿਆਂ ਨੇ ਸਕਸੈਸ ਪਾ ਲੈਣੀ ਹੈ ਤੇ ਮੈਂ ਕਾਮਯਾਬ ਨਹੀਂ ਹੋਣਾ। ਇਸ ਡਰ ਨੇ ਬੰਦੇ ਦਾ ਕਿਰਦਾਰ ਡਾਊਨ ਕਰਤਾ। ਬੰਦਾ ਨਹੀਂ ਸੀ ਮਾੜਾ, ਬੰਦੇ ਦਾ ਕਿਰਦਾਰ ਵਧੀਆ ਸੀ। ਉਹ ਉਹ ਘਰੋਂ ਮਾਂ ਕੋਲੋਂ, ਪਰਿਵਾਰ ਕੋਲੋਂ ਬਹੁਤ ਚੰਗੀਆਂ ਸਿੱਖਿਆਵਾਂ ਲੈ ਕੇ ਜਾਂਦਾ, ਪਰ ਕਦੋਂ ਵਾਪਰਦਾ? ਜਦੋਂ ਉਹਦੇ ਦਿਮਾਗ 'ਚ ਡਰ ਬਹਿ ਜਾਏ। ਗੁਰੂ ਸਾਹਿਬ ਜੀ ਨੇ ਸਿੱਖ ਦੇ ਜੀਵਨ 'ਚੋਂ ਡਰ ਕੱਢਤਾ। ਸਿੱਖ ਡਰਦਾ ਨਹੀਂ।
ਹੁਣ ਇਹਦੀ ਵਿਆਖਿਆ ਤੁਸੀਂ Sikh, ਅੱਜ ਦੇ Sikh ਕਿਤੇ ਕਹਿਣ ਵੀ ਅਸੀਂ ਨਹੀਂ ਡਰਦੇ, ਅਸੀਂ ਗੁਰਦੁਆਰੇ ਮੱਥਾ ਵੀ ਟੇਕਦੇ ਆ, ਸਾਨੂੰ ਕਿਸੇ ਰੁੱਖ ਨਾਲ ਬੱਝਿਆ ਲਾਲ ਕੱਪੜਾ ਦਿਸ ਜਾਏ ਅਸੀਂ ਉੱਥੇ ਵੀ ਕਿਉਂਕਿ ਸਾਨੂੰ ਡਰ ਜੋ ਲੱਗਦਾ, ਅਸੀਂ ਡਰੇ ਹੋਏ ਜੋ ਆ ਬਹੁਤ ਜ਼ਿਆਦਾ, ਅੰਦਰ ਖੌਫ ਜੋ ਬੜਾ ਬੈਠਾ ਹੋਇਆ। ਤੇ ਫਿਰ ਸਾਨੂੰ ਕਈ ਵਾਰ ਲੱਗਦਾ ਵੀ ਇਹਨੂੰ ਵੀ ਮਨਾ ਲਓ, ਇਹਨੂੰ ਵੀ ਮਨਾ ਲਓ, ਇਹਨੂੰ ਵੀ ਮਨਾ ਲਓ, ਸ਼ਾਇਦ ਕੋਈ ਭਲਾ ਕਰ ਦੇ। ਅਸਲ ਗੱਲ ਸਾਡੇ ਕੋਲੋਂ ਖੁੰਝ ਜਾਂਦੀ ਹੈ। ਔਰ ਉਹਦਾ ਉਹਦੇ ਲਈ ਨਾ ਸਾਨੂੰ ਇਹ ਸੱਭਿਆਚਾਰ ਕਲਚਰ ਸਾਡਾ ਸਾਡੇ ਪਰਿਵਾਰਾਂ ਤੋਂ, ਸਾਡੇ ਬਜ਼ੁਰਗਾਂ ਤੋਂ ਡਿਲੀਵਰ ਹੁੰਦਾ ਹੁੰਦਾ ਸਾਡੇ ਤੱਕ ਆ ਗਿਆ ਵੀ ਅਸੀਂ ਸ਼ੁਕਰਾਨਾ, ਅਸੀਂ ਕੋਈ ਵੀ ਕੰਮ ਗੁਰੂ ਦੀ ਗੋਦ ਵਿੱਚ ਬਹਿ ਕੇ ਕਰਨਾ, ਇਹ ਆ ਗਿਆ। ਪਰ ਇੱਕ ਗੱਲ ਯਾਦ ਰੱਖ, ਇੱਕ ਚੀਜ਼ ਗਵਾਚ ਗਈ, ਉਹ ਕਿਹੜੀ? ਉਹ ਸਾਡੇ ਬਜ਼ੁਰਗ ਵਡੇਰੇ ਜਦੋਂ ਗੁਰਦੁਆਰਿਆਂ ਚ ਆਉਂਦੇ ਸੀ ਤੇ ਗੁਰੂ ਨੂੰ ਕਹਿੰਦੇ ਸੀ ਵੀ ਤੇਰਾ ਦਿੱਤਾ ਬਹੁਤ ਕੁਛ। ਪੁਰਾਣੇ ਬਜ਼ੁਰਗ ਸਾਡੇ ਉਹ ਮੰਗਦੇ ਨਹੀਂ ਸੀ ਹੁੰਦੇ ਕਦੇ, ਕਹਿੰਦੇ ਸੀ ਤੇਰਾ ਦਿੱਤਾ ਬਹੁਤ ਕੁਛ ਹੈ। ਅੱਜ ਤੁਸੀਂ ਕਹਿੰਦੇ ਹੋ ਵੀ ਮਹਾਰਾਜ ਆ ਵੀ ਦੇ, ਆ ਵੀ ਦੇ, ਆ ਵੀ ਦੇ, ਆ ਵੀ ਦੇ। ਗੁਰਬਾਣੀ 'ਚ ਲਿਖਿਆ ਵੀ ਜਿਹੜਾ ਮੰਗਣ ਲੱਗ ਜਾਏ ਨਾ ਉਹ ਕਦੀ ਰੱਜ ਨਹੀਂ ਸਕਦਾ। ਗੁਰਬਾਣੀ 'ਚ ਲਿਖਿਆ ਹੈ ਵਾਕ, ਜਿਹੜੇ ਬੰਦੇ ਨੂੰ ਮੰਗਣ ਦੀ ਆਦਤ ਪੈ ਜਾਏ ਉਹਨੂੰ ਤੁਸੀਂ ਕਦੀ ਰਜਾ ਨਹੀਂ ਸਕਦੇ। ਇਸ ਕਰਕੇ ਬਾਬੇ ਦੀ ਬਾਣੀ ਕਹਿੰਦੀ ਇਹ ਆਦਤ ਹੀ ਨਾ ਪਾਈ ਮੰਗਣ ਵਾਲੀ। ਜੇ ਤੂੰ ਮੰਗਣ ਲੱਗ ਪਿਆ, ਤੈਨੂੰ ਭੁਲੇਖਾ ਲੱਗ ਗਿਆ ਵੀ ਮੰਗਣਾ ਬੜੀ ਚੰਗੀ ਗੱਲ ਹੈ, ਤਾਂ ਯਾਦ ਰੱਖੀ ਇੱਕੋ ਹੀ ਚੀਜ਼ ਮੰਗੀ ਜੇ ਮੰਗਣੀ ਹੈ, ਉਹ ਕੀ ਮੰਗਣਾ ਹੈ? ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਜਿਵੇਂ ਪਹਿਲਾਂ ਕਿਹਾ ਸੀ ਨਾ ਵੀ ਇਕਲੌਤੇ Sikh ਕੌਮ ਆ ਜਿਹੜੀ ਸਮਝ ਦੀ ਪੂਜਾ ਕਰਦੀ ਹੈ, ਤੇ ਫਿਰ ਜੇ ਬੰਦਾ ਬੇਸ ਜਿਹੜਾ ਸਮਝ ਨੂੰ ਗੁਰੂ ਮੰਨਦਾ ਹੋਵੇ, ਜਿਹੜਾ ਸ਼ਬਦ ਨੂੰ ਗੁਰੂ ਮੰਨਦਾ ਹੋਵੇ, ਉਹ ਬੇਸਮਝੀਆਂ ਕਰੇ ਤੇ ਸਵਾਲ ਨਹੀਂ ਪੈਦਾ ਹੁੰਦਾ ਵੀ ਇਹ ਬੇਸਮਝ ਕਿਵੇਂ ਹੋ ਸਕਦੇ ਨੇ। ਜਿਵੇਂ ਬਾਣੀ 'ਚ ਲਿਖਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਹੁਣ ਕੀ ਹੈ ਵੀ ਸਾਡਾ ਨਾ ਸੁਭਾਅ ਨਹੀਂ ਬਣਿਆ, ਅਸੀਂ ਗੁਰਦੁਆਰੇ ਦਾ ਕਲਚਰ ਬਦਲਤਾ। ਜਿਵੇਂ ਮੈਂ ਕਹਿੰਦਾ ਵੀ ਬਜ਼ੁਰਗਾਂ ਕੋਲੋਂ ਇਹ ਗੱਲ ਤਾਂ ਆ ਗਈ ਵੀ ਗੁਰਦੁਆਰੇ ਜਾਣਾ, ਪਰ ਕਰਨਾ ਕੀ ਹੈ ਜਾ ਕੇ ਇਹ ਨਹੀਂ ਸਿੱਖਿਆ। ਸਾਡੇ ਨਾਲ ਕੀ ਹੋਇਆ, ਤੁਸੀਂ ਵੇਖੋ ਗੁਰਦੁਆਰੇ ਬੰਦਾ ਮੱਥਾ ਟੇਕ ਰਿਹਾ, ਭਾਈ ਸਾਹਿਬ ਜੀ ਕੀ ਪੜ੍ਹ ਰਹੇ ਨੇ, ਕਿਹੜੇ ਸ਼ਬਦ ਦਾ ਕੀਰਤਨ ਹੋ ਰਿਹਾ ਹੈ, ਨੜਿਨਵੇਂ ਫੀਸਦੀ ਸੰਗਤ ਨੂੰ ਨਹੀਂ ਪਤਾ, ਉਹ ਨਹੀਂ ਧਿਆਨ ਦੇ ਰਹੇ। ਹੁਣ ਮੰਨ ਲਓ ਵੀ ਕਲਾਸ ਵਿੱਚ ਪੜ੍ਹਾਇਆ ਜਾ ਰਿਹਾ ਹੋਵੇ ਤੇ ਕੋਈ ਵਿਦਿਆਰਥੀ ਜਾਵੇ ਕਲਾਸ ਵਿੱਚ ਬਹਿ ਜਾਏ ਤੇ ਉਹਨੂੰ ਇਹ ਸਮਝ ਹੀ ਨਾ ਲੱਗੇ ਵੀ ਪੜ੍ਹਾਉਣ ਵਾਲਾ ਪੜ੍ਹਾ ਕੀ ਰਿਹਾ, ਇਹ ਬੋਲ ਕੀ ਰਿਹਾ, ਭਲਾ ਉਹ ਵਿਦਿਆਰਥੀ ਕੁਛ ਸਿੱਖ ਸਕਦਾ? ਸਾਡੇ ਨਾਲ ਸੇਮ ਨਹੀਂ ਹੋ ਰਿਹਾ। ਅਸੀਂ ਗੁਰਦੁਆਰੇ ਆ ਰਹੇ ਹਾਂ, ਕੀਰਤਨ ਹੋ ਰਿਹਾ, ਮਤਲਬ ਟੀਚਰ ਪੜ੍ਹਾ ਰਿਹਾ, ਕੋਈ ਸਬਕ ਦੇ ਰਿਹਾ, ਪਰ ਅਸੀਂ ਨਹੀਂ ਸੁਣ ਰਹੇ।
ਸਵੇਰੇ ਗੁਰਦੁਆਰਾ ਸਾਹਿਬ ਭਾਈ ਸਾਹਿਬ ਜੀ ਉੱਠਦੇ ਨੇ, ਮਾਈਕ ਔਨ ਕਰਦੇ ਨੇ, ਸਪੀਕਰ ਲਾਉਂਦੇ ਨੇ, ਉਹ ਸਾਰੇ ਪਿੰਡ ਨੂੰ ਇੱਕ ਸਬਕ ਦਿੰਦੇ ਨੇ, ਪਰ ਨਹੀਂ ਸੁਣਦਾ ਕੋਈ ਵੀ, ਨਹੀਂ ਸੁਣ ਰਿਹਾ ਧਿਆਨ। ਜਿਹੜਾ ਗੁਰਦੁਆਰੇ ਆ ਰਿਹਾ ਉਹ ਵੀ ਨਹੀਂ ਸੁਣ ਰਿਹਾ, ਜਿਹੜਾ ਘਰ ਬੈਠਾ ਉਹ ਵੀ ਨਹੀਂ ਸੁਣ ਰਿਹਾ। ਇਸ ਲਈ ਆਮ ਕਰਕੇ ਸਾਡੀ ਜ਼ਿੰਦਗੀ ਦੇ ਅੰਦਰ ਉਹ ਚੀਜ਼ਾਂ ਅਲੋਪ ਹੋ ਗਈਆਂ ਜਿਹੜੀਆਂ ਬਾਣੀ 'ਚ ਲਿਖੀਆਂ। ਜਿਵੇਂ ਬਾਣੀ 'ਚ ਜਿਹੜੀ ਗੱਲ ਲਿਖੀ ਹੈ ਵੀ Sikh ਨਿਰਭਉ ਹੈ, ਪਰ ਇਹਨੇ ਗੌਰ ਹੀ ਨਹੀਂ ਕੀਤਾ ਕਦੇ ਵੀ ਧਿਆਨ ਨਾਲ। ਬਾਣੀ 'ਚ ਲਿਖਿਆ ਹੈ ਰੱਬ ਨੇ ਵੀ ਅਕਾਲ ਪੁਰਖ ਵਾਹਿਗੁਰੂ ਨਿਰਵੈਰ ਹੈ, ਜਿਹੜਾ ਰੱਬ ਨਾਲ ਜੁੜ ਜਾਂਦਾ ਉਹ ਨਿਰਵੈਰ ਹੋ ਜਾਂਦਾ। ਤੁਸੀਂ ਵੇਖੋ ਆਪਾਂ ਨਿਰਵੈਰ ਹੋਏ, ਸਾਡੇ ਤਾਂ ਵੈਰ ਨੇ, ਅਸੀਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਕਈ ਵਾਰ ਵੈਰ ਰੱਖਦੇ ਹਾਂ। ਆਪਾਂ ਬਹੁਤੇ ਰਿਸ਼ਤਿਆਂ 'ਚ ਇਦਾਂ ਹੀ ਗਿਲਾ ਕਰਦੇ ਹੁੰਦੇ ਆ ਵੀ ਉਹਨੇ ਮੈਨੂੰ ਫੋਨ ਨਹੀਂ ਕੀਤਾ, ਮੈਂ ਅੱਜ ਤੋਂ ਬਾਅਦ ਉਹਨੂੰ ਫੋਨ ਨਹੀਂ ਕਰਨਾ। ਵੈਰ ਪਾਲ ਲਿਆ ਵੀ ਜੇ ਉਹਨੇ ਨਹੀਂ ਕੀਤਾ ਤੁਸੀਂ ਕਰ ਲਓ। ਹੋ ਸਕਦਾ ਉਹ ਵੀ ਇਦਾਂ ਹੀ ਸੋਚਦਾ ਹੋਵੇ ਵੀ ਤੁਸੀਂ ਨਹੀਂ ਕੀਤਾ ਤੇ ਉਹਨੇ ਵੀ ਨਹੀਂ ਕਰਨਾ। ਹੁਣ ਦੋਵਾਂ 'ਚ ਇਹ ਕੌਣ ਸੋਚੇ ਵੀ ਜੇ ਉਹਨੇ ਨਹੀਂ ਕੀਤਾ ਤੇ ਮੈਂ ਕਰਨਾ, ਕਿਉਂਕਿ ਦੋਵੇਂ ਹੀ ਪੰਜਾਬੀ ਨੇ, ਦੋਵੇਂ ਹੀ ਇੱਕੋ ਜਿਹੀ ਹਵਾ 'ਚ ਰਹਿੰਦੇ ਨੇ, ਦੋਵੇਂ ਇੱਕੋ ਜਿਹੇ ਵਾਤਾਵਰਣ 'ਚ ਰਹਿੰਦੇ ਨੇ, ਦੋਵਾਂ ਨੂੰ ਇੱਕੋ ਜਿਹਾ ਗੁੱਸਾ ਆਉਂਦਾ ਤੇ ਦੋਵੇਂ ਇੱਕੋ ਜਿਹਾ ਵੈਰ ਪਾਲਦੇ ਨੇ। ਹੁਣ ਕੋਈ ਏਦਾਂ ਦਾ ਹੋਵੇ ਜਿਹੜਾ ਕੋਈ ਫਿਰ ਕੀ ਹੋਇਆ, ਚਲੋ ਉਹਨੇ ਨਹੀਂ ਕੀਤਾ ਆਪਾਂ ਕਰ ਲੈਂਦੇ ਹਾਂ। ਹੁਣ ਉਹ ਕਰ ਲਏਗਾ, ਹੋ ਸਕਦਾ ਅਗਲੀ ਵਾਰ ਫਿਰ ਉਹ ਕਰ ਲਏਗਾ। ਅਸੀਂ ਬਹੁਤੇ ਉਹਨੇ ਮੈਨੂੰ ਨਹੀਂ ਬੁਲਾਇਆ ਮੈਂ ਕਿਉਂ ਬੁਲਾਵਾਂ, ਉਹਨੇ ਨਹੀਂ ਬੁਲਾਇਆ ਤੂੰ ਬੁਲਾ। ਅੱਛਾ ਮੈਨੂੰ ਲੱਗਦਾ ਨਾ ਵੀ ਉਹਨੂੰ ਬੁਲਾਉਣਾ ਚਾਹੀਦਾ ਸੀ, ਮੈਂ ਤਾਂ ਮੰਨ ਰਿਹਾ ਵੀ ਉਹਨੂੰ ਬੁਲਾਉਣਾ ਚਾਹੀਦਾ ਸੀ, ਉਹਨੇ ਮੈਨੂੰ ਨਹੀਂ ਬੁਲਾਇਆ, ਤੇ ਉਹਨੂੰ ਵੀ ਤੇ ਇਦਾਂ ਹੀ ਲੱਗਦਾ ਹੋਣਾ ਨਾ ਵੀ ਤੁਹਾਨੂੰ ਬੁਲਾਉਣਾ ਚਾਹੀਦਾ ਸੀ, ਉਹਨੇ ਨਹੀਂ ਬੁਲਾਇਆ, ਤੇ ਕੌਣ ਸ਼ੁਰੂਆਤ ਕਰੇ ਫਿਰ? ਤਾਂ ਇਸ ਲਈ ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਸਿੱਖਣ ਲੱਗ ਜਾਓਗੇ, ਇਹ ਬਾਣੀ 'ਚ ਲਿਖੀਆਂ ਨੇ, ਪਰ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਨਾਲ ਨਹੀਂ ਸੁਣਿਆ। ਨਿਰਵੈਰ ਦਾ ਮਤਲਬ ਇਹ ਨਹੀਂ ਪਾਲੀਦਾ ਹੁੰਦਾ ਹੈ, ਕੋਈ ਗੱਲ ਨਹੀਂ। ਬਾਣੀ 'ਚ ਲਿਖਿਆ ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ। ਕੀ ਲਿਖਿਆ ਬਾਣੀ 'ਚ? ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ। ਅੱਛਾ ਆਪਾਂ ਸਤਿਗੁਰੂ ਦੇ Sikh ਹਾਂ, ਜੇ ਸਾਡਾ ਗੁਰੂ ਸਭਨਾਂ ਦਾ ਭਲਾ ਮਨਾਉਂਦਾ ਹੈ, ਇਹਦਾ ਮਤਲਬ ਸਾਨੂੰ ਵੀ ਸਾਰਿਆਂ ਨੂੰ ਸਭਨਾਂ ਦਾ ਬੋਲੋ ਗੱਜ ਕੇ ਭਲਾ ਮਨਾਉਣਾ ਚਾਹੀਦਾ, ਪਰ ਆਪਾਂ ਨਹੀਂ ਮਨਾਉਂਦੇ। ਕਿਉਂ ਨਹੀਂ ਮਨਾਉਂਦੇ? ਕਿਉਂਕਿ ਆਪਾਂ ਇਹ ਗੱਲ ਸੁਣੀ ਨਹੀਂ ਕਦੇ ਧਿਆਨ ਨਾਲ ਵੀ ਬਾਣੀ 'ਚ ਏਦਾਂ ਲਿਖਿਆ। ਬਾਣੀ 'ਚ ਲਿਖਿਆ ਸਾਰਿਆਂ 'ਚ ਰੱਬ ਵਸਦਾ ਹੈ। ਬਾਣੀ 'ਚ ਲਿਖਿਆ ਸਾਰੇ ਥਾਵਾਂ ਤੇ ਰੱਬ ਵਸਦਾ ਹੈ। Sikh ਕਿੱਦਾਂ ਮੰਨਦਾ ਹੈ? ਉਹ ਵੇਖੋ ਸਾਹਮਣੇ ਗੁਰਦੁਆਰਾ। ਅਸੀਂ ਆਮ ਪਿੰਡਾਂ 'ਚ ਕਹਿੰਦੇ ਨੇ ਗੁਰਦੁਆਰੇ ਵੱਲ ਮੂੰਹ ਕਰਕੇ ਕਹੇ ਵੀ ਤੂੰ ਸੱਚ ਬੋਲ ਰਿਹਾ, ਇਹਦਾ ਮਤਲਬ ਜੇ ਦੂਜੇ ਬੰਨੇ ਮੂੰਹ ਹੋ ਜਾਏ ਤੇ ਫਿਰ ਕੋਈ ਗੱਲ ਨਹੀਂ ਹੈ। ਇਹ ਕਿਹਨੇ ਦੱਸਿਆ ਵੀ ਦੂਜੇ ਬੰਨੇ ਰੱਬ ਨਹੀਂ ਹੈ? ਇਹਦਾ ਮਤਲਬ ਜੇ ਝੂਠ ਬੋਲਣਾ ਹੋਇਆ ਤਾਂ ਦੂਜੇ ਬੰਨੇ ਮੂੰਹ ਕਰ ਲਾਂਗੇ, ਜੇ ਸੱਚ ਬੋਲਣਾ ਹੋਇਆ ਤੇ ਮੂੰਹ ਗੁਰਦੁਆਰੇ ਵਾਲੇ ਬੰਨੇ ਕਰ ਲਾਂਗੇ। ਇਹ ਨਹੀਂ ਲਿਖਿਆ ਬਾਣੀ 'ਚ ਕਿਤੇ ਵੀ, ਇਹ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਲਿਖਿਆ। ਪਤਾ ਨਹੀਂ ਕਿੱਥੋਂ ਸਮਝ ਲਿਆ ਆਪਾਂ ਜਾਂ ਕਿੱਥੋਂ ਜਾਣ ਲਿਆ। ਤਾਂ ਇਸ ਲਈ ਅਸੀਂ ਸਾਰੇ ਇਸ ਗੱਲ ਤੇ ਗੌਰ ਕਰੀਏ। ਪਹਿਲਾਂ ਧਿਆਨ ਦਿਓ ਵੀ ਬਾਣੀ 'ਚ ਲਿਖਿਆ ਕੀ। ਬਾਣੀ 'ਚ ਲਿਖਿਆ ਬੰਦ ਖਲਾਸੀ, ਜਪਜੀ ਸਾਹਿਬ 'ਚ ਲਿਖਿਆ। ਦੁਨੀਆ ਦਾ ਕੋਈ ਐਸਾ ਪੰਜਾਬੀਆਂ ਦਾ ਪਿੰਡ ਨਹੀਂ ਹੋਣਾ ਜਿੱਥੇ ਪੰਜਾਬੀ ਰਹਿੰਦੇ ਹੋਣ ਤੇ ਇਹ ਪੰਕਤੀਆਂ ਨਾ ਪੜ੍ਹੀਆਂ ਜਾਂਦੀਆਂ ਹੋਣ, ਬੰਦ ਖਲਾਸੀ ਭਾਣੇ ਹੋਏ।
ਮਹਾਰਾਜ ਕਹਿੰਦੇ ਤੂੰ ਬੱਝਾ ਪਿਆ ਬੁਰਾਈਆਂ ਵਿੱਚ, ਇਹਦੇ ਤੋਂ ਖਲਾਸੀ ਕਿਵੇਂ ਹੋਏਗੀ? ਗੁਰੂ ਦੇ ਭਾਣੇ ਚ ਆ ਜਾ, ਗੁਰੂ ਦਾ ਉਪਦੇਸ਼ ਸੁਣਿਆ ਕਰ, ਗੁਰੂ ਦੀ ਸਿੱਖਿਆ ਸੁਣਿਆ ਕਰ। ਗੁਰੂ ਦੇ ਭਾਣੇ ਚ ਆਉਣ ਤੋਂ ਬਿਨਾਂ ਤੇਰੀ ਬੰਦ ਖਲਾਸੀ ਨਹੀਂ ਹੋ ਸਕਦੀ। ਬੜੇ ਬੰਦੇ ਨੇ ਜਿਹੜੇ ਕਹਿੰਦੇ ਨੇ ਨਹੀਂ ਨਹੀਂ ਏਦਾਂ ਵੀ ਹੋ ਸਕਦੀ। ਅੱਛਾ, ਇਹ ਬਾਣੀ ਬਾਬੇ ਨਾਨਕ ਜੀ ਦੀ ਹੈ। ਸਭ ਤੇ ਵੱਡਾ, ਗੱਜ ਕੇ ਬੋਲਿਓ, ਸਭ ਤੇ ਵੱਡਾ ਸਤਿਗੁਰੂ ਨਾਨਕ। ਨਾਨਕ ਜੀ ਦੀ ਗੱਲ ਤੋਂ ਵੱਡੀ ਤੇ ਕੋਈ ਗੱਲ ਨਹੀਂ ਨਾ ਹੋ ਸਕਦੀ। ਮੇਰੀ ਕੋਈ ਗੱਲ ਨਹੀਂ ਹੈ, ਮੈਂ ਮਹਿਜ ਇੱਕ ਸਪੀਕਰ ਆ ਬੋਲਣ ਵਾਲਾ, ਮੇਰੀ ਨਹੀਂ ਕੋਈ ਗੱਲ। ਗੱਲ ਹੈ ਪਿਤਾ ਗੁਰੂ ਨਾਨਕ ਸਾਹਿਬ ਜੀ ਦੀ, ਬਾਪੂ ਗੁਰੂ ਨਾਨਕ ਸਾਹਿਬ ਜੀ ਦੀ। ਤੇ ਬਾਪੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਮਿੱਤਰਾ ਬੰਦ ਖਲਾਸੀ ਭਾਣੇ ਹੋਏ, ਭਾਣੇ ਚ ਆ। ਹੁਣ ਜਿਹੜਾ ਬੰਦਾ ਕਹਿੰਦਾ ਮੇਰੀਆਂ ਕਿਡਨੀਆਂ ਖਰਾਬ ਹੋ ਗਈਆਂ, ਉਹਨੂੰ ਪੁੱਛੋ ਕਿਉਂ ਹੋਈਆਂ? ਰੱਬ ਨੇ ਨਹੀਂ ਕੀਤੀਆਂ। ਜਿਹੜਾ ਬੰਦਾ ਕਹਿੰਦਾ ਵੀ ਮੈਂ ਮੈਨੂੰ ਨਾ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਉਹਦੇ ਰੀਜ਼ਨ ਨੇ ਕੋਈ, ਉਹਦੇ ਕਾਰਨ ਨੇ ਕੋਈ, ਕਾਰਨ ਤੋਂ ਬਿਨਾਂ ਕੁਝ ਵੀ ਨਹੀਂ ਵਾਪਰਦਾ। ਜਿਵੇਂ ਪੰਜਾਬ ਦੀ ਹਵਾ ਆ, ਆਪਾਂ ਤੁਸੀਂ ਵੇਖੋ, ਹੋਰ ਤੇ ਛੱਡੋ ਆਪਾਂ ਬਾਕੀ ਚੀਜ਼ਾਂ ਤੇ ਪਵਿੱਤਰ ਕੀ ਰਹਿਣ ਦੇਣੀਆਂ, ਆਪਾਂ ਪਾਣੀ ਤੇ ਹਵਾ ਵੀ ਪਵਿੱਤਰ ਨਹੀਂ ਰਹਿਣ ਦੀ ਪੰਜਾਬ ਦੀ। ਇਹ ਕਿਹਨੇ ਗੰਧਲੀ ਕੀਤੀ ਹੈ? ਆਪਾਂ ਕੀਤੀ ਹੈ। ਕਾਹਦੇ ਵਾਸਤੇ ਕੀਤੀ ਹੈ? ਤੁਸੀਂ ਵੇਖੋ, ਇਹ ਕਦੀ ਵੀ ਨਹੀਂ ਹੋ ਸਕਦਾ ਵੀ ਜੇ ਕੁਦਰਤ ਠੀਕ ਠਾਕ ਰਵੇ ਤੇ ਆਕਸੀਜਨ ਮੁੱਕ ਜਾਏ। ਜੇ ਬੰਦੇ ਦੇ ਅੰਦਰੋਂ ਆਕਸੀਜਨ ਘਟਦੀ ਹੈ ਤਾਂ ਮਤਲਬ ਬੰਦੇ ਨੇ ਦੁਨੀਆ ਦੇ ਅੰਦਰੋਂ ਆਕਸੀਜਨ ਮੁਕਾਈ ਹੈ। ਇਹਦਾ ਜ਼ਿੰਮੇਵਾਰ ਬੰਦਾ ਹੈ, ਇਹਦੀ ਰਿਸਪੌਂਸਿਬਿਲਟੀ ਬੰਦੇ ਦੀ ਹੈ। ਇਹ ਰੁੱਖ ਵੱਢਣ ਲੱਗਾ ਮਿੰਟ ਲਾਉਂਦਾ, ਰੁੱਖ ਲਾਉਣ ਬਾਰੇ ਸੌ ਵਾਰ ਸੋਚਦਾ। ਕਿੰਨੇ ਬੰਦੇ ਨੇ ਜਿਹੜੇ ਕਹਿੰਦੇ ਆਹ ਰੁੱਖ ਵੱਢ ਦਿਓ, ਆਹ ਵੱਢ ਦਿਓ, ਆਹ ਵੱਢ ਦਿਓ। ਰੁੱਖ ਲਾਉਂਦੇ ਕਿੰਨੇ ਬੰਦੇ ਨੇ? ਕੋਈ ਵੀ ਨਹੀਂ ਲਾਉਂਦਾ। ਕਿਉਂ? ਕਿਉਂਕਿ ਅੱਛਾ, ਇੱਕ ਰੁੱਖ ਵੱਢ ਕੇ ਦਸਾਂ ਸਾਲਾਂ ਦੇ ਵਿੱਚ ਕੁਇੰਟਲ ਦਾਣੇ ਵੱਧ ਜਾਣਗੇ, ਵੱਧ ਤੋਂ ਵੱਧ ਦੋ ਕੁਇੰਟਲ ਵੱਧ ਜਾਣਗੇ, ਪੰਜ ਕੁਇੰਟਲ ਦਾਣੇ ਵੱਧ ਜਾਣਗੇ। ਤੇ ਜੇ ਆਕਸੀਜਨ ਇੱਕ ਵਾਰ ਲਾਉਣਾ ਪੈ ਗਿਆ ਨਾ ਤੇ ਪੰਜ ਲੱਖ ਇੱਕੋ ਵਾਰੀ ਲੱਗਣਾ। ਇਸ ਕਰਕੇ ਸਮਝੀਏ ਚੀਜ਼ਾਂ। ਔਰ ਤਾਂ ਹੀ ਮੈਂ ਕਿਹਾ ਸੀ ਸਿੱਖ ਸਮਝਦਾ ਪੁਜਾਰੀ ਹੈ। ਗੁਰੂ ਕੇ ਪਿਆਰਿਓ, ਅਸੀਂ ਇਹ ਚੀਜ਼ਾਂ ਵੀ ਆਪਣੇ ਬਜ਼ੁਰਗਾਂ ਕੋਲੋਂ ਲੈਣੀਆਂ ਨੇ ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੁਝ ਚੰਗਾ ਦੇ ਕੇ ਜਾਈਏ, ਕੁਝ ਚੰਗਾ ਮਾਹੌਲ ਸਿਰਜ ਕੇ ਜਾਈਏ, ਕੁਝ ਆਉਣ ਵਾਲੀਆਂ ਪੀੜ੍ਹੀਆਂ ਲਈ ਕਰਕੇ ਜਾਈਏ। ਔਰ ਜਦੋਂ ਕੋਈ ਚੰਗੀ ਗੱਲ ਕਰੇ ਨਾ, ਤੇ ਅੱਜ ਨਾ ਐਪਰੀਸ਼ੀਏਟ ਕਰਨ ਵਾਲੇ ਲੋਕ ਬਹੁਤ ਘੱਟ ਨੇ, ਬਹੁਤ ਘੱਟ ਬੰਦੇ। ਤੁਸੀਂ ਕਿਤੇ ਚੰਗੀ ਗੱਲ ਕਰਕੇ ਵੇਖੋ, ਅਗਲੇ ਕਹਿੰਦੇ ਲੈ ਤੂੰ ਜ਼ਿਆਦਾ ਸਿਆਣਾ ਹੈ ਕਿਤੇ ਮੇਰੇ ਨਾਲ, ਤੁਹਾਡੇ ਨਾਲ ਸਹਿਮਤ ਹੀ ਨਹੀਂ ਹੋਣਗੇ। ਬੜੇ ਬੰਦੇ ਆ, ਜਿਹੜਾ ਬੰਦਾ ਥੋੜਾ ਜਿਹਾ ਦੁਨੀਆ ਨਾਲੋਂ ਅਲੱਗ ਚੱਲੇ ਨਾ, ਉਹਨੂੰ ਲੋਕ ਸਿਆਣਾ ਕਹਿਣ ਦੀ ਜਗ੍ਹਾ ਤੇ ਕਮਲਾ ਕਹਿਣ ਲੱਗ ਪੈਂਦੇ, ਇਹ ਤਾਂ ਦਿਮਾਗ ਖਰਾਬ ਹੋਇਆ ਇਹਦਾ।
ਉਹ ਉਹਨੂੰ ਸਿਆਣਾ ਨਹੀਂ ਮੰਨਦੇ ਲੋਕ, ਉਹਨੂੰ ਕਮਲਾ ਮੰਨਣ ਲੱਗ ਪੈਂਦੇ ਨੇ। ਤੋ ਗੁਰੂ ਕੇ ਪਿਆਰਿਓ, ਬਾਣੀ 'ਚ ਲਿਖਿਆ ਬੰਦ ਖਲਾਸੀ ਭਾਣੇ ਹੋਏ। ਉਸ ਰੱਬ ਦੀ ਰਜ਼ਾ ਵਿੱਚ ਬੰਦ ਖਲਾਸੀ ਹੁੰਦੀ ਹੈ, ਹੋਰ ਆਖ ਨਾ ਸਕੈ ਕੋਏ। ਨਾਲ ਗਰੰਟੀ ਦੇਤੀ ਮਹਾਰਾਜ ਕਹਿੰਦੇ ਹੋਰ ਕੋਈ ਤੇਰੀ ਬੰਦ ਖਲਾਸੀ ਨਹੀਂ ਕਰ ਸਕਦਾ ਮਿੱਤਰਾ, ਜਿੱਥੇ ਮਰਜ਼ੀ ਦੌੜ, ਜਿੱਥੇ ਮਰਜ਼ੀ ਚਲੇ ਜਾਇਓ, ਜਿੱਦਣ ਸੌਖੇ ਹੋਵਾਂਗੇ ਗੁਰੂ ਦਾ ਹੁਕਮ ਮੰਨ ਕੇ ਸੌਖੇ ਹੋਵਾਂਗੇ, ਦੁਨੀਆ ਦੀਆਂ ਗੱਲਾਂ ਮੰਨ ਕੇ ਸੌਖੇ ਨਹੀਂ ਹੋ ਸਕਦੇ। ਜਿਨ੍ਹਾਂ ਨੇ ਤੁਹਾਨੂੰ ਔਖਿਆਂ ਕਰਨਾ ਸੀ ਉਹਨਾਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਦਾ ਹੁਕਮ ਮੰਨਣੋਂ ਹਟਾਇਆ। ਹੁਣ ਮੰਨ ਲਓ ਜਿਹੜੇ ਵਿਆਹ 'ਚ ਬੰਦਾ ਸ਼ਰਾਬ ਪਿਆ ਰਿਹਾ ਤੇ ਉਹ ਸੋਚੇ ਵੀ ਕੱਲ ਨੂੰ ਬੱਚੇ ਸ਼ਰਾਬ ਨਹੀਂ ਪੀਣਗੇ, ਜਿੱਦਣ ਵਿਆਹ ਵਾਲੀਆਂ ਵੀਡੀਓ ਵੇਖਣਗੇ ਬੱਚੇ, ਜਿੱਦਣ ਵਿਆਹ ਵਾਲੀਆਂ ਐਲਬਮ ਵੇਖਣਗੇ ਤੇ ਪਿਓ ਨੂੰ ਸ਼ਰਾਬ ਪੀਂਦਿਆਂ ਵੇਖਣਗੇ ਤੇ ਔਲਾਦ ਨੂੰ ਲੱਗੂਗਾ ਨਹੀਂ ਵੀ ਮੇਰਾ ਤੇ ਪਿਓ ਪੀਂਦਾ ਰਿਹਾ ਹੈ, ਫਿਰ ਕੀ ਹੋਇਆ ਜੇ ਮੇਰਾ ਬਾਪੂ ਪੀਂਦਾ ਰਿਹਾ ਮੈਂ ਪੀ ਲਾਂਗਾ, ਇਹਦੇ 'ਚ ਕੀ ਗੁਨਾਹ ਹੋਏਗਾ। ਤੁਸੀਂ ਐਵੀਡੈਂਸ ਸਾਂਭ ਕੇ ਰੱਖੇ, ਗੁਰਦੁਆਰੇ ਜਾਂਦੇ ਦੀ ਵੀਡੀਓ ਥੋੜੀ ਕੋਈ ਬਣਾ ਕੇ ਰੱਖਦਾ, ਗੁਰਦੁਆਰੇ ਪਾਠ ਕਰਦਿਆਂ ਦਾ ਤੁਸੀਂ ਐਵੀਡੈਂਸ ਨਹੀਂ ਸੰਭਾਲਦੇ, ਤੁਸੀਂ ਵਿਆਹ 'ਚ ਪੀਂਦਿਆਂ ਸ਼ਰਾਬਾਂ ਦੇ ਐਵੀਡੈਂਸ ਸੰਭਾਲਦੇ ਹੋ ਤੇ ਆਪਣੀ ਔਲਾਦ ਨੂੰ ਡਿਲੀਵਰ ਕਰਦੇ ਹੋ ਬਾਅਦ 'ਚ। ਫਿਰ ਸਾਡੇ ਬੱਚੇ ਵੇਖਦੇ ਨੇ ਉਹ ਵੀਡੀਓ ਤੇ ਉਹਨਾਂ ਨੂੰ ਲੱਗਦਾ ਸਾਡਾ ਦਾਦਾ ਵੀ ਪੀਂਦਾ ਹੁੰਦਾ ਸੀ, ਸਾਡਾ ਬਾਪੂ ਵੀ ਪੀਂਦਾ ਹੁੰਦਾ ਸੀ, ਸਾਡੇ ਚਾਚੇ ਵੀ ਪੀਂਦੇ ਹੁੰਦੇ ਸੀ, ਤਾਏ ਵੀ ਪੀਂਦੇ ਹੁੰਦੇ ਸੀ, ਜੇ ਸਾਰਾ ਟੱਬਰ ਪੀਂਦਾ ਸੀ ਤੇ ਮੈਂ ਪੀ ਲਾਂਗਾ, ਕਿਹੜੀ ਹਨੇਰੀ ਆ ਚੱਲੀ। ਇਹਦਾ ਮਤਲਬ ਹੈ ਕਸੂਰ ਕਿਸੇ ਦਾ ਨਹੀਂ ਹੈ, ਕਸੂਰ ਸਾਡਾ ਆਪਣਾ ਆ। ਅਸੀਂ ਆਪਣੇ ਆਪਣੇ ਥਾਵਾਂ ਤੇ ਰਿਸਪੌਂਸਿਬਲ ਨਹੀਂ ਆ, ਜ਼ਿੰਮੇਵਾਰ ਨਹੀਂ ਆ। ਸੋ ਗੁਰੂ ਕੇ ਪਿਆਰਿਓ, ਮਹਾਰਾਜ ਕਹਿੰਦੇ ਜੇ ਕੋਈ ਆਖਣ ਦੀ ਕੋਸ਼ਿਸ਼ ਕਰੇ, ਹੋਰ ਕੋਈ ਹੱਲ ਨਹੀਂ। ਤੇ ਮਹਾਰਾਜ ਕਹਿੰਦੇ ਜੇ ਕੋਈ ਆਖਣ ਦੀ ਕੋਸ਼ਿਸ਼ ਵੀ ਕਰੇ, ਇਸੇ ਜਪਜੀ ਸਾਹਿਬ ਦੀਆਂ ਅਗਲੀਆਂ ਪੰਕਤੀਆਂ, ਜੇ ਕੋ ਖਾਇਕ ਆਖਣ ਪਾਏ। ਖਾਇਕ ਪਤਾ ਕਿਹਨੂੰ ਕਹਿੰਦੇ ਨੇ? ਮੂਰਖ ਨੂੰ। ਖਾਇਕ ਦਾ ਅਰਥ ਹੁੰਦਾ ਮੂਰਖ। ਹੁਣ ਇਹ ਜਪਜੀ ਸਾਹਿਬ ਤੇ ਸਾਰਿਆਂ ਨੂੰ ਯਾਦ ਹੈ, ਪਰ ਜਪਜੀ ਸਾਹਿਬ ਪੜ੍ਹ ਕੇ ਹੀ ਬੰਦਾ ਕਹਿੰਦਾ ਨਹੀਂ ਨਹੀਂ, ਮੱਝਾਂ ਦੁੱਧ ਤੇ ਫਲਾਣੇ ਥਾਂ ਮੱਥਾ ਟੇਕਣ ਵਾਲੀ ਦਿੰਦੀਆਂ ਨੇ, ਕਮਾਲ ਹੈ। ਜੇ ਕੋ ਖਾਇਕ ਆਖਣ ਪਾਏ, ਜੇ ਕੋਈ ਮੂਰਖ ਆਖਣ ਦੀ ਕੋਸ਼ਿਸ਼ ਕਰੇ, ਉਹ ਜਾਣੈ ਜਿੱਤਾ ਮੋਹ ਖਾਏ। ਮਹਾਰਾਜ ਕਹਿੰਦੇ ਉਹਦੀ ਜੋ ਹਾਲਤ ਫਿਰ ਹੋਏਗੀ ਨਾ ਸਮਾਂ ਪਾ ਕੇ, ਉਹੀ ਜਾਣਦਾ ਆ। ਭਾਈ ਇਸ ਗੱਲ ਦਾ ਅੰਦਾਜ਼ਾ ਲਾ ਲਿਓ। ਇਸ ਲਈ ਜੋ ਕੁਝ ਅਸੀਂ ਕਰਨਾ ਉਹੀ ਅਸੀਂ ਵੱਢਣਾ, ਜੋ ਅਸੀਂ ਬੀਜਣਾ ਉਹੀ ਫਲ ਸਾਡੀ ਜ਼ਿੰਦਗੀ 'ਚ ਆਉਣਾ। ਜਿਹੜੀਆਂ ਮਾਵਾਂ ਨੇ ਆਪਣੇ ਪਿਤਾ ਦੀ ਆਪਣੇ ਘਰ ਵਿੱਚ ਬੱਚਿਆਂ ਦੇ ਅੰਦਰ ਇੱਜ਼ਤ ਪੈਦਾ ਨਹੀਂ ਕੀਤੀ, ਜਿਹੜੀ ਮਾਂ ਨੇ ਆਪਣੇ ਬੱਚਿਆਂ ਨੂੰ ਪਿਓ ਦੀ ਇੱਜ਼ਤ ਕਰਨੀ ਨਹੀਂ ਸਿਖਾਈ, ਉਹਨਾਂ ਬੱਚਿਆਂ ਨੇ ਕੱਲ੍ਹ ਨੂੰ ਕਿਸੇ ਦੂਜੇ ਦੀ ਇੱਜ਼ਤ ਨਹੀਂ ਕਰਨੀ। ਇਹ ਚੇਤਾ ਰੱਖ। ਜਿਹੜੇ ਪਿਓ ਨੇ ਆਪਣੇ ਘਰ ਵਿੱਚ ਆਪਣੇ ਬੱਚਿਆਂ ਨੂੰ ਮਾਂ ਦੀ ਇੱਜ਼ਤ ਕਰਨੀ ਨਹੀਂ ਸਿਖਾਈ, ਤੁਸੀਂ ਵੇਖੋ, ਕਈ ਵਾਰ ਆਪਾਂ ਕਹਿੰਦੇ ਨਹੀਂ ਸਾਡਾ ਪੁੱਤ ਬੜਾ ਆਗਿਆਕਾਰ, ਆਮ ਕਰਕੇ ਪਿੰਡਾਂ 'ਚ ਗੱਲ ਸਾਰੇ ਆਪਾਂ ਕਰਦੇ ਆਂ ਵੀ ਮੇਰਾ ਪੁੱਤ ਬੜਾ ਆਗਿਆਕਾਰ ਸੀ, ਵਿਆਹ ਤੋਂ ਬਾਅਦ 'ਚ ਪਤਾ ਨਹੀਂ ਕੀ ਹੋ ਗਿਆ। ਉਹ ਹੈ ਹੀ ਆਗਿਆਕਾਰ ਸੀ, ਉਹ ਵਿਆਹ ਤੋਂ ਪਹਿਲਾਂ ਤੁਹਾਡਾ ਆਗਿਆਕਾਰ ਸੀ ਤੇ ਵਿਆਹ ਤੋਂ ਬਾਅਦ 'ਚ ਉਹਨੇ ਪਤਨੀ ਦਾ ਵੀ ਆਗਿਆਕਾਰ ਹੋਣਾ ਸੀ, ਕਿਉਂਕਿ ਉਹ ਹੈ ਹੀ ਆਗਿਆਕਾਰ। ਇਸ ਕਰਕੇ ਉਹਦੀ ਰਿਸਪੌਂਸਿਬਿਲਟੀ ਹੈ ਕਿ ਉਹ ਵਿਗੜਿਆ ਨਹੀਂ ਕੋਈ ਵੀ, ਗੁਨਾਹ ਨਹੀਂ ਕੀਤਾ ਉਹਨੇ ਕੋਈ ਵੀ, ਕੁਛ ਨਹੀਂ ਮਾੜਾ ਹੋਇਆ ਉਹਦੀ ਜ਼ਿੰਦਗੀ ਦੇ ਅੰਦਰ। ਪਰ ਮੈਨੂੰ ਆਪਣਾ ਆਗਿਆਕਾਰ ਚੰਗਾ ਲੱਗਦਾ ਸੀ, ਹੁਣ ਜਦੋਂ ਪਤਨੀ ਦਾ ਆਗਿਆਕਾਰ ਹੋ ਗਿਆ ਫਿਰ ਭੈੜਾ ਲੱਗਣ ਲੱਗ ਪਿਆ। ਇਹਦਾ ਮਤਲਬ ਇਹ ਹੈ ਵੀ ਇਹ ਪੈਕੇਜ ਹੈ, ਜਿਹੋ ਜਿਹਾ ਦਿਓਗੇ ਇਦਾਂ ਦਾ ਹੀ ਨਾਲ ਦੀ ਨਾਲ, ਤੇ ਕੋਈ ਮਾੜੀ ਗੱਲ ਨਹੀਂ। ਮੈਂ ਕਹਿੰਦਾ ਅੱਜ ਦੇ ਯੁੱਗ ਵਿੱਚ ਪਤਨੀ ਪਤੀ ਦੇ ਆਗਿਆਕਾਰ ਹੋਵੇ ਤੇ ਪਤੀ ਪਤਨੀ ਦਾ ਆਗਿਆਕਾਰ ਹੋਵੇ, ਇਹਦੇ ਨਾਲੋਂ ਵੱਧ ਮਾਂ-ਬਾਪ ਵਾਸਤੇ ਹੋਰ ਸੁੱਖ ਦੀ ਗੱਲ ਕੀ ਹੁੰਦੀ ਹੈ? ਮੰਨ ਲਓ ਮਾਂ-ਬਾਪ ਨੂੰ ਨਾ ਜਿਹੜੇ ਬੱਚੇ ਆਪਸ ਵਿੱਚ ਦੋਵੇਂ ਇੱਕ ਦੂਜੇ ਨਾਲ ਜਿਨ੍ਹਾਂ ਦੀ ਅੰਡਰਸਟੈਂਡਿੰਗ ਹੈ ਨਾ, ਜਿਨ੍ਹਾਂ ਦੇ ਜਿਹੜੇ ਸਹਿਮਤ ਹੋ ਜਾਂਦੇ ਨੇ ਹਰ ਗੱਲ ਨਾਲ, ਮਾਂ-ਬਾਪ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਸੱਚੇ ਪਾਤਸ਼ਾਹ ਦਾ, ਮਾਲਕਾ ਸ਼ੁਕਰ ਹੈ ਤੇਰਾ, ਸਾਡੇ ਧੀਆਂ ਪੁੱਤ ਸਾਡੇ ਬੱਚੇ ਇੱਕ ਦੂਜੇ ਦੇ ਆਗਿਆਕਾਰ ਨੇ, ਇਹਦੀ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਸੋ ਗੁਰੂ ਕੇ ਪਿਆਰਿਓ, ਇਹ ਸਾਰੀਆਂ ਚੀਜ਼ਾਂ ਥੋੜ੍ਹੇ ਜਿਹੇ ਧਿਆਨ ਨਾਲ ਤੁਹਾਨੂੰ ਸਾਰਿਆਂ ਨੂੰ ਸਮਝਣੀਆਂ ਪੈਣੀਆਂ। ਗੁਰੂ ਬਾਬਾ ਮਿਹਰ ਕਰੇ ਅਸੀਂ ਇਹਨਾਂ ਗੱਲਾਂ ਤੇ ਗੌਰ ਕਰ ਸਕੀਏ, ਸੁਣਨ ਦੀ ਆਦਤ ਪਾਈਏ, ਸੁਣਿਆ ਕਰੋ। ਜਦੋਂ ਵੀ ਭਾਈ ਸਾਹਿਬ ਬੋਲਦੇ ਆ, ਆਪ ਪਾਠ ਕਰਦੇ ਹੋ, ਅਸੀਂ ਆਪ ਵੀ ਕਰਦੇ ਹਾਂ, ਉਦੋਂ ਵੀ ਨਹੀਂ ਸੁਣਦੇ ਧਿਆਨ। ਬੜੀ ਦੁਨੀਆ ਪਾਠ ਕਰੀ ਜਾਂਦੀ ਹੈ, ਪਾਠ ਕਰਾਈ ਜਾਂਦੀ ਹੈ, ਕੌਣ ਸੁਣ ਰਿਹਾ? ਆਪਣੇ ਮੂੰਹੋਂ ਕੱਢੇ ਸ਼ਬਦ ਵੀ ਤੁਸੀਂ ਧਿਆਨ ਨਾਲ ਨਹੀਂ ਸੁਣਦੇ, ਕਿੱਡੀ ਹੈਰਾਨਗੀ ਵਾਲੀ ਗੱਲ ਹੈ। ਸੋ ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਪਰਿਵਾਰ ਦੇ ਸਿਰ ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖਣ। ਸਾਡੇ ਵੀਰ ਨੂੰ ਇੱਕ ਥਾਂ ਤੋਂ ਵੀਰ ਰਿਟਾਇਰ ਆ ਗਿਆ, ਪਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਦੋਂ ਰਿਟਾਇਰਮੈਂਟ ਆਵੇ ਜ਼ਿੰਮੇਵਾਰੀਆਂ ਘਟਦੀਆਂ ਨਹੀਂ, ਸਗੋਂ ਵੱਧ ਜਾਂਦੀਆਂ ਹੁੰਦੀਆਂ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਬਾਕੀ ਜ਼ਿੰਮੇਵਾਰੀਆਂ ਨਿਭਾਉਣ ਦਾ ਬਲ ਆਪ ਬਖਸ਼ਣ। ਤੇ ਜਿੱਥੇ ਅਸੀਂ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਣੀਆਂ, ਜਿੱਥੇ ਅਸੀਂ ਸਮਾਜਿਕ ਜ਼ਿੰਮੇਵਾਰੀਆਂ ਨਿਭਾਉਣੀਆਂ, ਉੱਥੇ ਅਸੀਂ ਧਾਰਮਿਕ ਤੌਰ ਤੇ ਵੀ ਜ਼ਿੰਮੇਵਾਰ ਹੋਈਏ। ਅਸੀਂ ਉਸ ਪਿਓ ਦੇ ਪੁੱਤ ਆਂ ਜਿਹੜਾ ਪਿਓ ਆਪਣੇ ਬੱਚਿਆਂ ਨੂੰ ਘਰ ਛੱਡ ਕੇ ਜਗਨਨਾਥਪੁਰੀ ਵਾਲਿਆਂ ਨੂੰ ਅਕਲ ਦੇਣ ਤੁਰ ਪਿਆ ਸੀ। ਅਸੀਂ ਉਸ ਪਿਓ ਦੇ ਪੁੱਤ ਹਾਂ। ਅਸੀਂ ਉਸ ਪਿਓ ਦੇ ਪੁੱਤ ਹਾਂ ਜਿਹੜਾ ਆਪਣੇ ਪੁੱਤਾਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਦੁਨੀਆ ਸਵਾਰਨ ਲਈ ਲੰਘਿਆ ਸੀ। ਯਾਦ ਰੱਖਿਓ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ ਸਾਡੇ ਤੇ। ਸਮਾਜ ਨੂੰ ਸਵਾਰਨ ਦਾ ਜ਼ਿੰਮਾ, ਮੈਨੂੰ ਕਈ ਵਾਰ ਵੀਰ ਕਹਿ ਦਿੰਦੇ ਨੇ ਵੀ ਆਪਾਂ ਠੇਕਾ ਥੋੜ੍ਹੀ ਲਿਆ। ਮੈਂ ਕਹਿੰਦਾ ਨਾ ਲਿਆ ਠੇਕਾ ਅਸੀਂ ਅਸੀਂ ਇਹ ਠੇਕਾ ਲੈਣ ਲਈ ਨਾ ਸਰਬੰਸ ਵਾਰਿਆ ਸਾਡੇ ਪਿਓ ਨੇ, ਸਰਬੰਸ। ਲੋਕ ਠੇਕਾ ਲੈਣ ਲਈ ਟੈਂਡਰ ਭਰਦੇ ਨੇ ਨਾ, ਕੋਈ ਦਸ ਕਰੋੜ ਦਾ, ਕੋਈ ਵੀਹ ਕਰੋੜ ਦਾ, ਕੋਈ ਪੰਜਾਹ ਕਰੋੜ ਦਾ। ਅਸੀਂ ਦੁਨੀਆ ਨੂੰ ਸਵਾਰਨ ਦਾ ਠੇਕਾ ਚੁੱਕਣ ਲਈ ਅੱਸੀ ਸਾਲ ਦੀ ਬਜ਼ੁਰਗ ਬੇਬੇ ਵਾਰੀ ਹੈ।
ਅਸੀਂ ਸੱਤ ਸਾਲ ਦਾ ਆਪਣੇ ਗੁਰੂ ਦਾ ਲਾਲ ਨੀਹਾਂ 'ਚ ਚਿਣਿਆ ਜਾਂਦਾ ਵੇਖਿਆ ਆ। ਇਸ ਕਰਕੇ ਕਿਉਂ ਨਾ ਸਾਡੇ ਅੰਦਰ ਤੜਫ ਪੈਦਾ ਹੋਵੇ ਦੁਨੀਆ ਨੂੰ ਸਵਾਰਨ ਦੀ। ਆਓ, ਇਹ ਜ਼ਿੰਮੇਵਾਰੀ ਵੀ ਸਿਰਫ ਸਿੱਖਾਂ ਦੇ ਮੋਢਿਆਂ ਤੇ ਹੈ, ਕਿਉਂਕਿ ਇਹ ਸਮਝ, ਇਹ ਗਿਆਨ, ਇਹ ਸ਼ਬਦ ਦੇ ਪੁਜਾਰੀ ਹਨ। ਪਰ ਦੁੱਖ ਇਸ ਗੱਲ ਦਾ ਹੈ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਿੰਗੇ ਰੁਮਾਲਿਆਂ ਤੇ ਮਹਿੰਗੀਆਂ ਪਾਲਕੀਆਂ ਵਿੱਚ ਸਜਾ ਕੇ ਤੇ ਰੱਖ ਲਿਆ, ਪਰ ਗੁਰੂ ਦੀ ਮਹਿੰਗੀ ਵਿਚਾਰਧਾਰਾ ਇਹਨਾਂ ਦੁਨੀਆ ਦੇ ਸਾਹਮਣੇ ਨਹੀਂ ਲਿਆਂਦੀ। ਜੇ ਇਹ ਇੰਨੀ ਮਹਿੰਗੀ ਵਿਚਾਰਧਾਰਾ ਹੈ, ਇਹਦਾ ਕੋਈ ਮੁੱਲ ਨਹੀਂ, ਅਮੁੱਲ ਗੁਣ ਨੇ ਇਹਦੇ 'ਚ, ਇਹ ਦੁਨੀਆ ਦੇ ਸਾਹਮਣੇ ਰੱਖਦੇ। ਕੱਲਾ ਸਿੱਖ ਨਹੀਂ, ਦੁਨੀਆ ਦਾ ਹਰ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਸਿਜਦਾ ਕਰਦਾ। ਪਰ ਗਲਤੀ ਉਹਨਾਂ ਦੀ ਹੈ ਜਿਹੜੇ ਮਾਲਕ ਬਣੇ ਨੇ ਇਹਦੇ। ਉਹ ਸਵੇਰੇ ਪ੍ਰਕਾਸ਼ ਕਰ ਲੈਂਦੇ ਨੇ, ਸ਼ਾਮ ਨੂੰ ਇਹਦੀ ਸੇਵਾ ਸੰਭਾਲ ਕਰ ਦਿੰਦੇ ਨੇ। ਇਹਦਾ ਇੱਕ ਅੱਖਰ ਪੜ੍ਹ ਕੇ ਨਾ ਆਪ ਸਮਝਦੇ ਨੇ, ਨਾ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਦੇ ਨੇ। ਲੋਕ ਕਹਿੰਦੇ ਪੰਜਾਬ 'ਚ ਨਸ਼ਾ ਆ ਗਿਆ। ਮੈਂ ਕਹਿੰਦਾ ਨਸ਼ਾ ਨਹੀਂ ਆਇਆ ਪੰਜਾਬ 'ਚੋਂ, ਬਾਣੀ ਮੁੱਕ ਗਈ। ਸ਼ਬਦ ਠੀਕ ਕਰੀਏ ਆਪਣੇ। ਨਸ਼ਾ ਨਹੀਂ ਆਇਆ ਪੰਜਾਬ 'ਚ, ਪੰਜਾਬ 'ਚੋਂ ਬਾਣੀ ਮੁੱਕੀ ਹੈ। ਜਿਸ ਘਰ ਵਿੱਚ ਉਹ ਬਾਣੀ ਆ ਜਾਏਗੀ, ਸ਼ਰਾਬ ਦੀ ਬੋਤਲ ਆਪੇ ਰੂੜੀ ਤੇ ਚਲੀ ਜਾਣੀ ਹੈ। ਜਿਸ ਘਰ ਵਿੱਚੋਂ ਬਾਣੀ ਨਿਕਲ ਗਈ, ਸ਼ਰਾਬ ਦੀ ਬੋਤਲ ਆਪੇ ਹੀ ਆ ਜਾਣੀ ਉਹ। ਇਸ ਲਈ ਇਹ ਨਹੀਂ ਹੋਇਆ ਵੀ ਨਸ਼ਾ ਆ ਗਿਆ ਪੰਜਾਬ 'ਚ। ਨਸ਼ਾ ਕਿਵੇਂ ਆ ਸਕਦਾ ਪੰਜਾਬ 'ਚ? ਪੰਜਾਬ 'ਚ ਬਾਣੀ ਮੁੱਕੀ ਹੈ। ਬਾਣੀ ਮੁਕਾਉਣ ਵਾਲਿਆਂ ਨੇ ਜ਼ੋਰ ਲਾਇਆ, ਬਾਣੀ ਘਰ ਘਰ ਪਹੁੰਚਾਉਣ ਵਾਲੇ ਗੂੜ੍ਹੀਆਂ ਚਾਦਰਾਂ ਤਾਣ ਕੇ ਸੌਂ ਗਏ। ਤੇ ਅੱਜ ਸਾਡੇ ਸਮਾਜ ਨੂੰ ਉਹ ਚੰਗੇ ਵੀ ਨਹੀਂ ਲੱਗਦੇ ਜਿਹੜੇ ਤੁਹਾਡੇ ਘਰ ਘਰ ਬਾਣੀ ਪਹੁੰਚਾਉਣਾ ਚਾਹੁੰਦੇ ਆ। ਸੋ ਗੁਰੂ ਕੇ ਪਿਆਰਿਓ, ਆਓ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲੀਏ। ਤੁਹਾਡੇ ਨਗਰ ਵਿੱਚ ਗੁਰਮਤਿ ਸਿਖਲਾਈ ਕੈਂਪ ਕੱਲ੍ਹ ਤੋਂ ਸ਼ਾਮ ਤੋਂ ਆਰੰਭ ਹੋਇਆ, ਅੱਜ ਸਕੂਲ ਵਿੱਚ ਲੱਗਣਾ, ਸਵੇਰੇ ਗੁਰਦੁਆਰਾ ਸਾਹਿਬ ਇੱਥੇ ਵਿਚਾਰਾਂ ਹੁੰਦੀਆਂ ਨੇ, ਸ਼ਾਮ ਦੇ ਟਾਈਮ ਵੀ ਇੱਥੇ ਗੁਰਦੁਆਰਾ ਸਾਹਿਬ ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਜਿਹੜਾ ਵੀ ਕੋਈ ਵੀਰ ਭੈਣ ਪਹੁੰਚ ਸਕਦਾ ਜ਼ਰੂਰ ਪਹੁੰਚੋ, ਤਾਂ ਕਿ ਰਲ ਮਿਲ ਬੈਠ ਕੇ ਆਪਾਂ ਆਪਣੇ ਪਿੰਡ, ਆਪਣੇ ਇਲਾਕੇ, ਆਪਣੇ ਸਮਾਜ ਦੇ ਭਲੇ ਲਈ ਆਪਣੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਯੋਗਦਾਨ ਪਾਉਣ ਦਾ ਯਤਨ ਕਰੀਏ। ਸਭਨਾਂ ਦਾ ਧੰਨਵਾਦ। ਗੁਰੂ ਸਾਹਿਬ ਜੀ ਸਾਰੇ ਸਨੇਹੀਆਂ ਤੇ ਪਰਿਵਾਰ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਭੁੱਲਾਂ ਨੂੰ ਨਾ ਚਿਤਾਰਦੇ ਹੋਏ ਮਾਲਕ ਜੀ ਦਾ ਸ਼ੁਕਰਾਨਾ ਕਰਦੇ ਹਾਂ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।